ਹੁਸ਼ਿਆਰਪੁਰ ਦੀ ਕੇਂਦਰੀ ਜੇਲ੍ਹ ਅੰਦਰ ਦੋ ਗੁੱਟਾਂ ਵਿਚਕਾਰ ਖੂਨੀ ਝੜਪ ਹੋਣ ਦੀ ਜਾਣਕਾਰੀ ਮਿਲੀ ਹੈ। ਇਸ ਝੜਪ ਦੌਰਾਨ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਜ਼ਖਮੀ ਹਾਲਤ ਵਿੱਚ ਕੇਂਦਰੀ ਜੇਲ੍ਹ ਪ੍ਰਸ਼ਾਸਨ ਵੱਲੋਂ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ। ਉਧਰ ਹਸਪਤਾਲ ਦੇ ਡਾਕਟਰ ਮੁਤਾਬਕ ਜ਼ਖਮੀ ਨੌਜਵਾਨ ਦਾ ਇਲਾਜ ਕਰਨ ਤੋਂ ਬਾਅਦ ਉਸ ਨੂੰ ਵਾਪਸ ਜੇਲ੍ਹ ਭੇਜ ਦਿੱਤਾ ਗਿਆ। P two Flying news ਤੋਂ ਪ੍ਰਿਤਪਾਲ ਸਿੰਘ ਢੀਂਗਰਾ ਦੀ ਰਿਪੋਰਟ।
ਅ, ਇੱਥੇ ਸਾਡੀ ਐਮਰਜੈਂਸੀ ਦੇ ਵਿੱਚ ਅਰਾਊਂਡ ਸਾਢੇ ਕੁ ਬਾਰਾਂ ਵਜੇ ਇੱਕ ਪੇਸ਼ੈਂਟ ਨੂੰ ਲਿਆਂਦਾ ਸੀ ਅ, ਜੇਲ੍ਹ ਦੇ ਵਿੱਚੋਂ, ਤੇ ਉਹਦੀ ਅੱਖ ਦੇ ਨੀਚੇ ਇੰਜਰੀ ਸੀ ਕਾਫੀ, ਸਿਰ 'ਚ ਵੀ ਉਹਦੇ ਸੱਟ ਸੀ, ਜੋ ਕਿ ਆਲਰੇਡੀ ਸੂਚਰਡ ਵੂੰਡ ਸੀ, ਉਹਦੇ ਟਾਂਕੇ ਲੱਗੇ ਹੋਏ ਸੀਗੇ, ਤੇ ਉਹਨਾਂ ਨੇ ਜਿਹੜੀ ਅੱਖ ਦੇ ਨੀਚੇ ਵਾਲੀ ਚੋਟ ਹੈ, ਉਹਦੀ ਟਰੀਟਮੈਂਟ ਦੇ ਲਈ ਇੱਥੇ ਭੇਜਿਆ ਸੀ ਉਹਨਾਂ ਨੂੰ, ਤੇ ਉਹ ਅਸੀਂ ਉਹਦੀ ਨਾਲ ਦੀ ਨਾਲ ਟਰੀਟਮੈਂਟ ਜਿਹੜੀ ਕਰ ਚੁੱਕੇ ਹੈਗੇ ਆ, ਐਂਡ ਟਰੀਟਮੈਂਟ ਉਹਨੂੰ ਅਸੀਂ ਓਰਲ ਵੀ ਦੇ ਚੁੱਕੇ ਹੈਗੇ, ਇੰਜੈਕਟੇਬਲਸ ਵੀ ਦੇ ਚੁੱਕੇ ਹੈਗੇ ਆ।
ਤੇ ਇੱਕ ਹੀ ਪੇਸ਼ੈਂਟ ਆਇਆ ਸੀ?
ਹਾਂਜੀ, ਇੱਕ ਸਿੰਗਲ ਪੇਸ਼ੈਂਟ ਨੂੰ ਲੈ ਕੇ।
ਕਿੰਨੇ ਕੁ ਟਾਂਕੇ, ਸਟਿਚਸ ਲੱਗੇ ਨੇ ਫਿਰ?
ਹਾਂਜੀ, ਉਹਦੇ ਟਾਂਕੇ ਲੱਗੇ ਹੈਗੇ ਆ, ਤਕਰੀਬਨ ਉਹਦੇ ਤਿੰਨ ਚਾਰ ਟਾਂਕੇ ਸਿਰ 'ਚ ਹੈਗੇ ਆ ਤੇ ਤਿੰਨ ਚਾਰ ਹੀ ਉਹਦੀ ਆਈ ਦੇ ਨੀਚੇ ਲੱਗੇ।
ਉਹ ਲੱਗਾ ਪਤਾ ਕੀ ਕਿਸ ਕੀ ਜਾਪਦਾ ਕਿ ਕਿਹਨਾਂ ਨਾਲ?
ਉਹ ਕਹਿ ਰਹੇ ਰੋਡ ਮਾਰੀ ਹੈ, ਬਲੰਟ ਕਹਿ ਰਹੇ ਨੇ ਵੈਪਨ ਹੈ।
ਜੇਲ੍ਹ ਚੋਂ ਲੈ ਕੇ ਆਏ ਸੀ ਜੇਲ੍ਹ?
ਹਾਂਜੀ। ਜੀ।
ਹੁਣ ਵਾਪਸ ਜੇਲ੍ਹ ਚ ਭੇਜਤਾ ਕਿ ਰੈਫਰ ਕੀਤੇ?
ਨਹੀਂ, ਅਸੀਂ ਵਾਪਸ ਜੇਲ੍ਹ 'ਚ ਭੇਜ ਚੁੱਕੇ ਹੈਗੇ ਆ। ਪੇਸ਼ੈਂਟ ਅਦਰਵਾਈਜ਼ ਠੀਕ ਹੈ, ਕੌਨਸ਼ੀਅਸ ਹੈ, ਉਹਨੂੰ ਕੋਈ ਲਾਸ ਆਫ ਕੌਨਸ਼ੀਅਸਨੈਸ the history ਨਹੀਂ ਹੈ, ਕੋਈ ਐਂਟੀ ਬਲੀਡ ਨਹੀਂ ਸੀ, ਪੇਸ਼ੈਂਟ ਅਦਰਵਾਈਜ਼ ਸਟੇਬਲ ਹੈ।
ਨਾਮ ਕਿਆ ਸੀ ਉਹਦਾ?
ਗੁਰਵਿੰਦਰ ਸਿੰਘ।
ਏਜ?
ਸੈਂਤੀ ਹੈ I think.
ਤੁਹਾਡਾ ਕੀ ਨਾਮ ਹੈ ਜੀ?
ਡਾਕਟਰ ਮੀਨੂ।